ਖਾਲਸਾ ਜੀ ਸਰੀਰ ਕਦੇ ਰਿਹਾ ਨਹੀਂ ਕਰਦੇ, ਕਿਉਂਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਕਹੇ ਹੋਏ ਬੋਲ ਲੋਹੇ ਤੇ ਲਖੀਰ ਆ ਕਿ ਸਰੀਰ ਦੀ ਮੌਤ ਨੂੰ ਮੈਂ ਮੌਤ ਨਹੀਂ ਮੰਨਦਾ। ਜਿਸ ਨੇ ਖਾਲਸਾ ਪੰਥ ਦੇ ਰਾਹ ਤੇ ਤੁਰਨਾ, ਜਿਸ ਨੇ ਗੁਰੂ ਨਾਨਕ ਦੇ ਮਿਸ਼ਨ ਤੇ ਤੁਰਨਾ, ਤੇ ਇਸ ਹਿੰਦੁਸਤਾਨ ਦੀ ਧਰਤੀ ਤੇ ਉਹ ਇਹ ਗੱਲ ਤੈਅ ਕਰਕੇ ਘਰੋਂ ਤੁਰੇ ਕਿ ਮੇਰਾ ਸਰੀਰ ਨਹੀਂ ਰਹਿਣਾ, ਪਰ ਸੋਚ ਰਹਿ ਸਕਦੀ ਹੁੰਦੀ ਹੈ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਅਤੇ ਸਰਦਾਰ ਕਪੂਰ ਸਿੰਘ ਦੀ ਫੋਟੋ ਥੱਲੇ ਇੱਕ ਵਾਰ ਮੈਂ ਲਿਖਿਆ ਸੀ ਸੋਸ਼ਲ ਮੀਡੀਆ ਤੇ ਕਿ ਜੀਵਨ ਦੀ ਲੰਬਾਈ ਕੋਈ ਮਾਇਨੇ ਨਹੀਂ ਰੱਖਦੀ, ਜੀਵਨ ਦੀ ਗਹਿਰਾਈ ਮਾਇਨੇ ਰੱਖਦੀ ਹੈ। ਮਹਾਨ ਅਤੇ ਮਸ਼ਹੂਰ ਮਨੁੱਖ ਵਿੱਚ ਫਰਕ ਹੁੰਦਾ। ਅਸੀਂ ਤੇ ਸਾਡੀ ਕੌਮ ਨੇ ਮਸ਼ਹੂਰ ਲੋਕਾਂ ਨੂੰ ਹਮੇਸ਼ਾ ਪਰਖਿਆ, ਵੇਖਿਆ, ਉਹਨਾਂ ਨੂੰ ਸੱਤਾ ਦਿੱਤੀ ਹੈ, ਪਰ ਸਾਡੀ ਕੌਮ ਨੇ ਮਹਾਨ ਲੋਕਾਂ ਨੂੰ ਘੱਟ ਪਰਖਿਆ। ਅੱਜ ਅਸੀਂ ਉਸ ਮਹਾਨ ਸ਼ਖਸੀਅਤ ਦੀ ਬਰਸੀ ਤੇ ਇਕੱਤਰ ਹੋਏ ਹਾਂ, ਉਹਨਾਂ ਦੀ ਯਾਦ ਵਿੱਚ ਸਮਾਗਮ ਤੇ ਇਕੱਤਰ ਹੋਏ ਹਾਂ। ਬੰਦੀ ਸਿੰਘਾਂ ਦੀ ਰਿਹਾਈ ਤੋਂ ਲੈ ਕੇ ਬਾਕੀ ਸਾਰੇ ਦੁਖਾਂਤ ਦਾ ਅਸੀਂ ਅਪੀਲ, ਦਲੀਲ ਤੇ ਵਕੀਲ ਦੇ ਸਾਰੇ ਪੜਾਅ ਪੂਰੇ ਕਰ ਚੁੱਕੇ ਹਾਂ। ਕੋਈ ਉਹੋ ਜਿਹਾ ਪੜਾਅ ਨਹੀਂ ਰਹਿ ਗਿਆ, ਨਾ ਕੋਈ ਰਾਸ਼ਟਰਪਤੀ ਭਵਨ ਰਹਿ ਗਿਆ, ਨਾ ਕੋਈ ਰਾਜਸੀ ਭਵਨ ਰਹਿ ਗਿਆ, ਨਾ ਕੋਈ ਮੁੱਖ ਮੰਤਰੀ ਰਹਿ ਗਿਆ, ਨਾ ਕੋਈ ਪ੍ਰਧਾਨ ਮੰਤਰੀ ਰਹਿ ਗਿਆ, ਨਾ ਕੋਈ ਜੁਡੀਸ਼ਲ ਰਹਿ ਗਈ ਹੈ। ਕੋਈ ਭਵਨ ਭਵਨ ਨਹੀਂ ਰਹਿ ਗਿਆ ਜਿੱਥੇ ਅਸੀਂ ਅਪੀਲ, ਦਲੀਲ ਤੇ ਵਕੀਲ ਨਹੀਂ ਕੀਤੀ। ਮਸ਼ਹੂਰ ਅਤੇ ਮਹਾਨ ਹੋਣ 'ਚ ਇਹ ਫਰਕ ਹੁੰਦਾ ਹੈ, ਮਸ਼ਹੂਰ ਲੋਕ ਸੱਤਾ ਹੰਢਾ ਕੇ ਵੀ ਤੁਰ ਗਏ, ਅੱਜ ਉਹਨਾਂ ਦੀ ਹਾਲਤ ਵੇਖ ਲਓ, ਤੇ ਮਹਾਨ ਲੋਕ ਆਪਣਾ ਸਰੀਰ ਲਾ ਕੇ ਚਲੇ ਗਏ। ਮਹਾਨ ਲੋਕਾਂ ਦਾ ਡੁੱਲਿਆ ਹੋਇਆ ਖੂਨ ਅੱਜ ਕੌਮ ਨੂੰ ਦਿਸ਼ਾ ਨਿਰਦੇਸ਼ ਦੇਣ ਲਈ ਤਤਪਰ ਖੜਾ ਹੈ। ਸਤਿਗੁਰੂ ਜਗਤ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਗੋਦ ਅੰਦਰ ਇੱਕ ਬੜੇ ਮਹਾਨ ਕੌਮੀ ਸਮਾਗਮ ਵਿੱਚ ਹਾਜ਼ਰੀਆਂ ਭਰ ਰਹੀ ਕੌਮੀ ਭਾਵਨਾ ਨੂੰ ਲੈ ਕੇ ਇਕੱਤਰ ਹੋਈ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਮਹਾਨ ਇਹ ਕਾਰਜ ਹੈ। ਜਿਹੜੇ ਵੀਰ ਜਥੇਦਾਰ ਗੁਰਦੇਵ ਸਿੰਘ ਜੀ ਕੌਂਕੇ ਦੇ ਸਰੀਰ ਉੱਤੇ ਹੋਏ ਦੁੱਖ ਨੂੰ, ਉਹਨਾਂ ਨੂੰ, ਉਹਨਾਂ ਦੀ ਮੌਤ ਨੂੰ ਨੀਵੇਂ ਪੱਧਰ ਵੱਲ ਲਿਜਾਂਦੇ ਆ, ਆਪਣੀ ਭਾਵਨਾ ਮੁਤਾਬਕ ਉਹਨਾਂ ਦੀ ਸੋਚਣੀ ਹੋ ਸਕਦੀ ਹੈ। ਖਾਲਸਾ ਜੀ ਸਰੀਰ ਕਦੇ ਰਿਹਾ ਨਹੀਂ ਕਰਦੇ, ਕਿਉਂਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਕਹੇ ਹੋਏ ਬੋਲ ਲੋਹੇ ਤੇ ਲਖੀਰ ਆ ਕਿ ਸਰੀਰ ਦੀ ਮੌਤ ਨੂੰ ਮੈਂ ਮੌਤ ਨਹੀਂ ਮੰਨਦਾ। ਜਿਸ ਨੇ ਖਾਲਸਾ ਪੰਥ ਦੇ ਰਾਹ ਤੇ ਤੁਰਨਾ, ਜਿਸ ਨੇ ਗੁਰੂ ਨਾਨਕ ਦੇ ਮਿਸ਼ਨ ਤੇ ਤੁਰਨਾ, ਤੇ ਇਸ ਹਿੰਦੁਸਤਾਨ ਦੀ ਧਰਤੀ ਤੇ ਉਹ ਇਹ ਗੱਲ ਤੈਅ ਕਰਕੇ ਘਰੋਂ ਤੁਰੇ ਕਿ ਮੇਰਾ ਸਰੀਰ ਨਹੀਂ ਰਹਿਣਾ, ਪਰ ਸੋਚ ਰਹਿ ਸਕਦੀ ਹੁੰਦੀ ਹੈ। ਮੈਂ ਸੋਚ ਰਿਹਾ ਸੀ ਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਅਤੇ ਸਰਦਾਰ ਕਪੂਰ ਸਿੰਘ ਦੀ ਫੋਟੋ ਥੱਲੇ ਇੱਕ ਵਾਰ ਮੈਂ ਲਿਖਿਆ ਸੀ ਸੋਸ਼ਲ ਮੀਡੀਆ ਤੇ ਕਿ ਜੀਵਨ ਦੀ ਲੰਬਾਈ ਕੋਈ ਮਾਇਨੇ ਨਹੀਂ ਰੱਖਦੀ, ਜੀਵਨ ਦੀ ਗਹਿਰਾਈ ਮਾਇਨੇ ਰੱਖਦੀ ਹੈ। ਬੈਠੇ ਨੇ ਪਰਮਜੀਤ ਸਿੰਘ ਮੰਡ ਵਰਗੇ ਨੌਜਵਾਨ ਸੂਝਵਾਨ ਆਗੂ ਬੈਠੇ ਨੇ, ਹੋਰ ਪੂਰੀ ਕੌਮ ਬੈਠੀ ਹੈ। ਮੈਂ ਇੱਕੋ ਹੀ ਬੇਨਤੀ ਕਰਾਂਗਾ ਕਿ ਮਹਾਨ ਅਤੇ ਮਸ਼ਹੂਰ ਮਨੁੱਖ ਵਿੱਚ ਫਰਕ ਹੁੰਦਾ। ਅਸੀਂ ਤੇ ਸਾਡੀ ਕੌਮ ਨੇ ਮਸ਼ਹੂਰ ਲੋਕਾਂ ਨੂੰ ਹਮੇਸ਼ਾ ਪਰਖਿਆ, ਵੇਖਿਆ, ਉਹਨਾਂ ਨੂੰ ਸੱਤਾ ਦਿੱਤੀ ਹੈ, ਪਰ ਸਾਡੀ ਕੌਮ ਨੇ ਮਹਾਨ ਲੋਕਾਂ ਨੂੰ ਘੱਟ ਪਰਖਿਆ। ਅੱਜ ਅਸੀਂ ਉਸ ਮਹਾਨ ਸ਼ਖਸੀਅਤ ਦੀ ਬਰਸੀ ਤੇ ਇਕੱਤਰ ਹੋਏ ਆ, ਉਹਨਾਂ ਦੀ ਯਾਦ ਵਿੱਚ ਸਮਾਗਮ ਤੇ ਇਕੱਤਰ ਹੋਏ ਆ। ਮੈਂ ਕੋਈ ਮਾਇਨੇ ਨਹੀਂ ਰੱਖਦਾ ਇਹੋ ਜਿਹੀਆਂ ਸਰਕਾਰਾਂ ਤੋਂ ਆਪ ਇਨਸਾਫ ਸੂਫ ਮੰਗਿਆ ਜਾਵੇ, ਕਿਉਂਕਿ ਬੰਦੀ ਸਿੰਘਾਂ ਦੀ ਰਿਹਾਈ ਤੋਂ ਲੈ ਕੇ ਬਾਕੀ ਸਾਰੇ ਦੁਖਾਂਤ ਦਾ ਅਸੀਂ ਅਪੀਲ, ਦਲੀਲ ਤੇ ਵਕੀਲ ਦੇ ਸਾਰੇ ਪੜਾਅ ਪੂਰੇ ਕਰ ਚੁੱਕੇ ਹਾਂ। ਕੋਈ ਉਹੋ ਜਿਹਾ ਪੜਾਅ ਨਹੀਂ ਰਹਿ ਗਿਆ, ਨਾ ਕੋਈ ਰਾਸ਼ਟਰਪਤੀ ਭਵਨ ਰਹਿ ਗਿਆ, ਨਾ ਕੋਈ ਰਾਜਸੀ ਭਵਨ ਰਹਿ ਗਿਆ, ਨਾ ਕੋਈ ਮੁੱਖ ਮੰਤਰੀ ਰਹਿ ਗਿਆ, ਨਾ ਕੋਈ ਪ੍ਰਧਾਨ ਮੰਤਰੀ ਰਹਿ ਗਿਆ, ਨਾ ਕੋਈ ਜੁਡੀਸ਼ਲ ਰਹਿ ਗਈ ਹੈ। ਕੋਈ ਭਵਨ ਭੁਵਨ ਨਹੀਂ ਰਹਿ ਗਿਆ ਜਿੱਥੇ ਅਸੀਂ ਅਪੀਲ, ਦਲੀਲ ਤੇ ਵਕੀਲ ਨਹੀਂ ਕੀਤੀ। ਹੁਣ ਮੈਂ ਇੱਕੋ ਬੇਨਤੀ ਅੱਜ ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਦੀ ਬਰਸੀ ਤੇ ਪੂਰੀ ਕੌਮ ਨੂੰ, ਜਿਹੜੇ ਵੀ ਸੁਣ ਰਹੇ ਆ ਬਾਹਰ ਅੰਦਰ ਇੱਥੇ ਬੈਠੇ, ਇੱਕ ਬੇਨਤੀ ਕਰਦਾ ਹਾਂ, ਕਿਰਪਾ ਕਰਕੇ ਆਪਣੇ ਅਹੁਦੇ, ਰੁਤਬੇ, ਪਾਰਟੀਆਂ ਤੋਂ ਉੱਪਰ ਉੱਠ ਕੇ, ਅਹੁਦੇ ਰੁਤਬੇ ਤਿਆਗ ਦਿਓ, ਪਾਰਟੀਆਂ ਤੋਂ ਉੱਪਰ ਉੱਠ ਕੇ ਸਿੰਘ ਸਾਹਿਬ ਗਿਆਨੀ ਗੁਰਦੇਵ ਸਿੰਘ ਜੀ ਕਾਉਂਕੇ, ਉਹਨਾਂ ਦਾ ਸਰੀਰ ਨਹੀਂ, ਉਹਨਾਂ ਦੀ ਮਹਾਨਤਾ ਅੱਜ ਵੇਖੋ ਜਾਗਦੀ ਹੈ। ਮੈਂ ਦੁਬਾਰਾ ਫਿਰ ਦੁਹਰਾ ਦਿਆਂ, ਮਸ਼ਹੂਰ ਅਤੇ ਮਹਾਨ ਹੋਣ 'ਚ ਇਹ ਫਰਕ ਹੁੰਦਾ ਹੈ, ਮਸ਼ਹੂਰ ਲੋਕ ਸੱਤਾ ਹੰਢਾ ਕੇ ਵੀ ਤੁਰ ਗਏ, ਅੱਜ ਉਹਨਾਂ ਦੀ ਹਾਲਤ ਵੇਖ ਲਓ, ਤੇ ਮਹਾਨ ਲੋਕ ਆਪਣਾ ਸਰੀਰ ਲਾ ਕੇ ਚਲੇ ਗਏ। ਮਹਾਨ ਲੋਕਾਂ ਦਾ ਡੁੱਲਿਆ ਹੋਇਆ ਖੂਨ ਅੱਜ ਕੌਮ ਨੂੰ ਦਿਸ਼ਾ ਨਿਰਦੇਸ਼ ਦੇਣ ਲਈ ਤਤਪਰ ਖੜਾ ਹੈ। ਉਹਨਾਂ ਦੀ ਮਹਾਨ ਇਸ ਕੁਰਬਾਨੀ ਉੱਤੇ ਮੈਂ ਬੇਨਤੀ ਕਰਦਾ ਸਾਰੀ ਕੌਮ ਨੂੰ, ਅਹੁਦੇ ਰੁਤਬੇ ਤੁਹਾਡੇ ਕਿਤੇ ਨਹੀਂ ਗਏ, ਨਾ ਸਿਮਰਨਜੀਤ ਸਿੰਘ ਮਾਨ ਦਾ ਅਹੁਦਾ ਕਿਤੇ ਗਿਆ, ਨਾ ਕੌਮ ਪ੍ਰਤੀ ਉਹਨਾਂ ਦੀ ਵਫਾਦਾਰੀ ਕਿਤੇ ਗਈ ਹੈ। ਬਾਕੀ ਜਿੰਨੇ ਸਿੰਘ ਨੇ, ਜਥੇਦਾਰ ਜਗਤਾਰ ਸਿੰਘ ਹਵਾਰਾ, ਭਾਈ ਬਲਵੰਤ ਸਿੰਘ ਰਾਜੋਆਣਾ ਜਾਂ ਜਿੰਨੇ ਵੀ ਸਿੰਘ ਨੇ ਮਹਾਨ, ਤੁਹਾਡੀ ਮਹਾਨਤਾ ਕੌਮ ਵਿੱਚੋਂ ਕਦੇ ਨਹੀਂ ਧੋਤੀ ਜਾਵੇਗੀ। ਕਿਰਪਾ ਕਰਕੇ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੇ ਬਰਸੀ ਉੱਤੇ ਆਪਣੇ ਅਹੁਦੇ ਰੁਤਬੇ ਤਿਆਗ ਕੇ ਇੱਕ ਕੌਮੀ ਮਿਸ਼ਨ ਵੱਲ ਤੁਰੋ। ਇਹ ਵਕਤੀ ਲੜਾਈ ਆ ਕਿ ਰਾਜਸੀ ਲੜਾਈ ਜਾਂ ਸ਼੍ਰੋਮਣੀ ਕਮੇਟੀ ਦੀ ਲੜਾਈ, ਭਾਈ ਅਮਰੀਕਾ ਵਾਲੇ ਵੀਰ ਕਹਿ ਗਏ ਨੇ, ਇਹ ਵਕਤੀ ਲੜਾਈ ਆ, ਤਕੜੇ ਹੋ ਕੇ ਆਪਣੇ ਨਿਸ਼ਾਨੇ ਵੱਲ ਲੜੀਏ, ਇਹੀ ਸੱਚੀ ਤੇ ਸੁੱਚੀ ਸ਼ਰਧਾਂਜਲੀ ਹੋਵੇਗੀ ਜੀ। ਮੈਂ ਆਲ ਇੰਡੀਆ sikh ਫੈਡਰੇਸ਼ਨ ਵੱਲੋਂ, ਦਲੇਰ ਸਿੰਘ ਡੋਡ ਬੈਠੇ ਨੇ, ਸਾਰਿਆਂ ਵੱਲੋਂ ਇਸ ਮਹਾਨ ਸੂਰਬੀਰ ਯੋਧੇ ਦੀ ਬਰਸੀ ਦੇ ਉੱਤੇ ਇੱਕ ਪ੍ਰਣ ਲੈ ਕੇ ਚੱਲਿਆ ਕਿ ਅਸੀਂ ਮਰਦੇ ਲੜਦੇ ਜਿਸ ਤਰ੍ਹਾਂ ਵੀ ਹੋਈਏ ਕੌਮੀ ਨਿਸ਼ਾਨੇ ਵੱਲ ਵਧਾਂਗੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।